ਜਿਹੜਾ ਅਲਬਰਟਾ ਦਾ ਸ਼ਹਿਰ ਕੈਲਗਰੀ, ਕੈਲਗਰੀ ਦੇ ਵਿੱਚ ਇਸ ਵੇਲੇ ਇੱਕ ਸਮੱਸਿਆ ਆਈ ਆ। ਉੱਥੇ ਜਿਹੜੀ ਸੀਰੀਅਸ ਵਾਟਰ ਐਮਰਜੈਂਸੀ ਆ, ਅੱਜ ਵੱਡੀ ਇੱਕ ਮੇਜਰ ਵਾਟਰ ਮੇਨ ਬ੍ਰੇਕ ਹੋਈ ਆ ਉੱਥੇ। ਉਹ ਦੂਜਾ ਪਾਣੀ ਦਾ ਸਾਰੀ ਸਪਲਾਈ ਡਿਸਟਰਬਡ ਹੋ ਗਈ ਆ ਤੇ ਕਹਿੰਦੇ ਉਹ ਇਹ ਆ ਵੀ ਭਾਈ ਪਾਣੀ ਜਿੰਨਾ ਘੱਟ ਵਰਤ ਸਕਦੇ ਆ ਘੱਟ ਵਰਤੋ, ਬਾਹਰ ਤੇ ਪਾਣੀ ਤੁਸੀਂ ਵਰਤੋ ਹੀ ਨਾ ਬਿਲਕੁਲ ਵੀ, ਕਾਰ ਧੋਣੀ ਆ, ਕਿਸੇ ਬੂਟਾ ਬਾਟੇ ਨੂੰ ਦੇਣਾ ਤੇ ਨਹਾਉਣ ਤੇ ਜਿਹੜਾ ਹੋਰ ਕੰਮਾਂ ਦੇ ਲਈ ਵੀ ਪਾਣੀ ਦੀ ਜਿੰਨੀ ਵਰਤੋਂ ਘਟਾਈ ਜਾ ਸਕਦੀ ਹੈ ਉਨੀ ਵਰਤੋਂ ਘਟੋ। ਕਿਉਂਕਿ ਉਹਦਾ ਕਾਰਨ ਇਹ ਆ ਕਿ ਸਮੱਸਿਆ ਤਾਂ ਕਿਤੇ ਵੀ ਆ ਸਕਦੀ, ਪਰ ਉਹ ਕਹਿੰਦੇ ਇਹਦਾ ਕੁਇਕ ਫਿਕਸ ਕੋਈ ਨਹੀਂ ਆ ਕਿ ਜਿਹੜੀ ਪਾਣੀ ਆ ਇਹ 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 ਇਹਦਾ ਇਹਦਾ ਸਾਨੂੰ ਉਹ ਕਹਿੰਦੇ ਟਾਈਮ ਲਾਈਨ ਨਹੀਂ ਕਲੀਅਰ ਹੋ ਰਹੀ ਵੀ ਇਹਨੂੰ ਟਾਈਮ ਕਿੰਨਾ ਲੱਗਣਾ। ਤੇ ਇਹਨਾਂ ਦੇ ਕੋਲ ਬੇਸਿਕਲੀ ਡੇਢ ਦੋ ਦਿਨ ਲਈ ਪਾਣੀ ਰਿਜ਼ਰਵ ਹੁੰਦਾ, ਤੇ ਪਰ ਹੁਣ ਕਿਉਂਕਿ ਉਹ ਪਤਾ ਨਹੀਂ ਵੀ ਉਹਨੂੰ ਦਿਨ ਕਿੰਨੇ ਲੱਗਣੇ ਆ, ਇਸ ਕਰਕੇ ਉਹ ਕਹਿੰਦੇ ਵੀ ਜਿੰਨਾ ਘੱਟ ਤੋਂ ਘੱਟ ਪਾਣੀ ਵਰਤ ਸਕਦੇ ਆ ਉਨਾ ਵਰਤੋ। ਅਫੀਸ਼ੀਅਲ ਜਿਹੜੇ ਆ ਵਾਰਨਿੰਗ ਦੇ ਰਹੇ ਆ ਕਿ ਅਸੀਂ ਪਾਣੀ ਤੋਂ ਬਿਲਕੁਲ ਪਾਣੀ ਸਾਡੇ ਖਤਮ ਹੋ ਸਕਦਾ ਜੇ ਤੁਸੀਂ ਇਹਦੀ ਵਰਤੋਂ ਇਮੀਡੀਏਟਲੀ, ਅੱਜ ਵੀਰਵਾਰ ਨੂੰ ਅੱਜ ਸਵੇਰੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ ਵਿੱਚ ਕਿਹਾ ਵੀ ਹੁਣ ਹੀ ਪਾਣੀ ਦੀ ਵਰਤੋਂ ਘਟਾਓ ਜਿੰਨੀ ਘਟਾ ਸਕਦੇ ਹੋ ਤੁਸੀਂ, ਵੀ ਘੱਟੋ ਘੱਟ ਪੱਚੀ ਪਰਸੈਂਟ ਤੇ ਘਟਾਓ। ਪਾਣੀ ਬੇਸਿਕਲੀ ਜਿੰਨਾ ਉੱਥੇ ਆ ਰਿਹਾ ਆ, ਜਿੰਨਾ ਪਾਣੀ ਸਿਟੀ ਪ੍ਰੋਵਾਈਡ ਕਰ ਰਹੀ ਆ, ਉਹ ਜੇ ਸਾਰਾ ਹੀ ਖਤਮ ਹੋ ਗਿਆ ਤੇ ਕਿਉਂਕਿ ਸਿਟੀ ਕੋਲੋਂ ਓਨਾ ਪ੍ਰੋਵਾਈਡ ਨਹੀਂ ਕੀਤਾ ਜਾ ਰਿਹਾ, ਤੇ ਉਹ ਜੇ ਨਹੀਂ ਕੀਤਾ ਜਾ ਰਿਹਾ ਤਾਂ ਅੱਗੇ ਉਹਦੀ ਵਰਤੋਂ ਘਟਾਉਣੀ ਪਊਗੀ। ਜੇ ਵਰਤੋਂ ਘਟਾਉਂਦੇ ਨਹੀਂ ਤੇ ਪਿੱਛੋਂ ਪਾਣੀ ਪੂਰਾ ਹੀ ਦੇਈ ਜਾਂਦੇ ਆ ਤੇ ਉਹ ਜਲਦੀ ਖਤਮ ਹੋ ਸਕਦਾ ਆ। ਇਹ ਇੱਕ ਆਊਟਡੋਰ ਵਾਟਰ ਬੈਨ ਲੱਗਾ ਆ ਕੈਲਗਰੀ ਦੇ ਵਿੱਚ। ਉਹਨਾਂ ਨੂੰ ਕਿਹਾ ਕਿ ਤੁਸੀਂ ਬਾਹਰ ਜਿਹੜਾ ਆਊਟਡੋਰ ਵਾਟਰ ਆ ਉਹਨੂੰ ਯੂਜ਼ ਕਰਨਾ ਬੰਦ ਕਰ ਦਿਓ, ਇੰਡੋਰ ਇੰਡੋਰ ਵਾਲੇ ਨੂੰ ਘਟਾ ਲਓ। ਤੇ ਉਹ ਦੂਜਾ ਇਹ ਆ ਕਿ ਸ਼ਾਮ ਨੂੰ ਜਦੋਂ ਇਹ ਹੋਇਆ ਆ ਤੇ ਉਹਦੇ ਤੋਂ ਬਾਅਦ ਸਿਚੁਏਸ਼ਨ ਜ਼ਿਆਦਾ ਵਰਸ ਹੋ ਗਈ ਕਿਉਂਕਿ ਲੋਕਾਂ ਨੇ ਉਹਦੀ ਵਰਤੋਂ ਜ਼ਿਆਦਾ ਵਧਾ ਦਿੱਤੀ। ਵਾਟਰ ਮੇਨ ਬ੍ਰੇਕ ਬਹੁਤ ਵੱਡੀ ਤੇ ਕੰਪਲੈਕਸ ਆ ਤੇ ਰਿਪੇਅਰ ਕਰਨਾ ਬਹੁਤ ਔਖਾ ਆ। ਲੋਕਾਂ ਨੂੰ ਵੀਹ ਸੌ ਤੇਰਾਂ ਦੀ ਫਲੱਡ ਸਿਚੁਏਸ਼ਨ ਬਾਰੇ ਰਿਮਾਈਂਡ ਕਰਵਾਇਆ ਜਾ ਰਿਹਾ। ਜਿਹੜੇ ਅਫੀਸ਼ੀਅਲਸ ਨੇ ਉਹ ਸਿਟੀਜ਼ਨਸ ਨੂੰ ਇਹ ਕਹਿ ਰਹੇ ਉੱਥੋਂ ਦੇ ਰਹਿਣ ਵਾਲਿਆਂ ਨੂੰ ਕਿ ਤੁਸੀਂ ਦੋ ਹਜ਼ਾਰ ਤੇਰਾਂ ਦਾ ਵੇਲਾ ਯਾਦ ਕਰੋ, ਜਦੋਂ ਹੜ੍ਹ ਆਏ ਸੀ ਤੇ ਤੁਸੀਂ ਕਿਸ ਤਰੀਕੇ ਦੇ ਨਾਲ ਉਸ ਵੇਲੇ ਜਿਹੜਾ ਇੱਕ ਇੱਕ ਮੁੱਠਤਾ ਦਾ ਸਬੂਤ ਦਿੱਤਾ ਸੀ ਤੇ ਆਪਾਂ ਉਹਦੇ ਉੱਤੇ ਕਿੱਦਾਂ ਜਿੱਤ ਪ੍ਰਾਪਤ ਕੀਤੀ ਸੀ। ਸੋ ਇਹ ਇਸ ਵੇਲੇ ਥੋੜ੍ਹਾ ਜਿਹਾ ਜਿਹੜਾ ਹੈਗਾ ਆ ਔਰ ਬਾਈਲਾ ਐਨਫੋਰਸਮੈਂਟ ਕੀਤੀ ਜਾ ਰਹੀ। ਕਿੰਨੀਆਂ ਕਾਲਾਂ ਜਿਹੜੀਆਂ ਉੱਥੇ ਆ ਰਹੀਆਂ ਆ ਕਿ ਭਾਈ ਫਲਾਣੇ ਥਾਂ ਦੇ ਉੱਤੇ ਪਾਣੀ ਵੇਸਟ ਹੋ ਰਿਹਾ ਆ, ਮਿਸਯੂਜ਼ ਹੋ ਰਿਹਾ ਆ ਤੇ ਇਹਦੇ ਨਾਲ ਉਹ ਉੱਥੇ ਵੀ ਜਾ ਰਿਹਾ। ਦੂਜਾ ਫਾਇਰ ਰਿਸਕ ਵੀ ਆ, ਇਸ ਵੇਲੇ ਸਮਾਂ ਉੱਦਾਂ ਦਾ ਆ, ਫਾਇਰ ਬੈਨ ਇਨ ਪਲੇਸ ਆ ਜਿਹਦੇ ਨਾਲ ਪਾਣੀ ਨੂੰ ਬਚਾਇਆ ਜਾ ਸਕੇ ਵੀ ਕੱਲ੍ਹ ਨੂੰ ਕਿਤੇ ਕੋ ਫਾਇਰ ਫਾਈਟਰਸ ਨੂੰ ਚਾਹੀਦਾ ਹੋਵੇ ਉਹਦੇ ਲਈ ਵੀ ਬਚਾਇਆ ਜਾ ਸਕੇ। ਵਾਟਰ ਮੇਨ ਦੀਆਂ ਡਿਟੇਲਸ ਜਿਹੜੀਆਂ ਕਿ ਇਹ ਜਿਹੜਾ ਮੌਂਟਗੋਮਰੀ ਏਰੀਆ ਆ ਉਹਦੇ ਵਿੱਚ ਹੋਇਆ ਆ ਤੇ ਇਹਦੇ ਨਾਲ ਬੋਨਸ ਕਮਿਊਨਿਟੀ ਉੱਥੇ ਬੋਇਲ ਵਾਟਰ ਐਡਵਾਈਜ਼ਰੀ ਜਿਹੜੀ ਜਾਰੀ ਕਰਨੀ ਪਈ ਉਹਨਾਂ ਨੂੰ। ਸੋ ਫੀਡਰ ਮੇਨ ਇਸ਼ੂ ਆ ਇਹਦੇ ਵਿੱਚ, ਜਿਹੜਾ ਫੀਡਰ ਮੇਨ ਆ ਇੱਕ ਕ੍ਰਿਟੀਕਲ ਪਾਈਪਲਾਈਨ ਆ ਜਿਹੜੀ ਸਾਰੇ ਸਿਟੀ ਦੇ ਵਿੱਚ ਮੂਵ ਕਰਦੀ ਆ ਤੇ ਅਨਸਰਟਨ ਆ ਵੀ ਕੀ ਹੋ ਸਕਦਾ ਆ ਇਹਦੇ ਵਿੱਚ ਵੀ ਮਤਲਬ ਇਹਨੇ ਤਿਆਰ ਕਦੋਂ ਹੋਣਾ ਆ, ਇਹ ਇਹ ਠੀਕ ਠਾਕ ਕਦੋਂ ਹੋ ਜੂਗੀ, ਉਹਦੇ ਸੰਬੰਧੀ ਜਿਹੜੀ ਇਸ ਵੇਲੇ ਅਨਸਰਟਨਟੀ ਬਣੀ ਆ। ਸੋ ਕੈਲਗਰੀ ਦੇ ਵਿੱਚ ਰਹਿਣ ਵਾਲੇ ਲੋਕ ਖਾਸ ਕਰਕੇ ਜਿੱਥੇ ਕਿਤੇ ਵੀ ਤੁਸੀਂ ਇਹ ਬੁੱਧਵਾਰ ਰਾਤ ਦੀ ਘਟਨਾ ਵਾਪਰੀ ਆ, ਪਾਣੀ ਇਹ ਠੀਕ ਨਹੀਂ ਹੋਈ, ਹਜੇ ਠੀਕ ਹੋਣ ਦਾ ਪਤਾ ਕੋਈ ਨਹੀਂ। ਜਿੰਨਾ ਕੁ ਵੀ ਤੁਸੀਂ ਕਰ ਸਕਦੇ ਆ ਇਹਨੂੰ ਓਨਾ ਕੁ ਪਾਣੀ ਦੀ ਵਰਤੋਂ ਨੂੰ ਘਟਾਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਕਟ ਪੈਦਾ ਹੋ ਸਕਦਾ। ਬੋ ਤੇ ਐਲਬੋ ਦੋ ਦਰਿਆ ਨੇ ਕੈਲਗਰੀ ਦੇ, ਇੱਕ ਵਿੱਚ ਦੀ ਤੇ ਨਾਲ ਦੀ ਲੰਘਦੇ ਆ। ਅਸਲ 'ਚ ਕੀ ਹੁੰਦਾ ਕਿ ਇਹਨਾਂ ਦੋਵਾਂ ਦਰਿਆਵਾਂ ਦਾ ਪਾਣੀ ਇਕੱਠਾ ਕਰਕੇ ਉਹਨੂੰ ਟਰੀਟ ਕਰਕੇ ਕਿਸੇ ਤਰ੍ਹਾਂ ਲਿਆ ਕੇ ਤੇ ਉਹਨੂੰ ਦੋ ਉਹ ਪਲਾਂਟ ਦੇ ਵਿੱਚ ਤੇ ਉਹ ਪੀਣ ਲਈ ਆ। ਹੁਣ ਇੱਥੇ ਨਲਕੇ ਤੇ ਹੈ ਨਹੀਂ, ਨਾ ਥੱਲੇ ਮੋਟਰਾਂ ਸਮਰਸੀਬਲ ਲੱਗੀਆਂ। ਇਹਨਾਂ ਦੋਵਾਂ ਦਰਿਆਵਾਂ ਦੇ ਪਾਣੀ ਨੂੰ ਟਰੀਟ ਕਰਕੇ, ਉਹਨੂੰ ਡਿਸਇਨਫੈਕਟ ਕਰਕੇ, ਉਹਨੂੰ ਬੋਇਲ ਕਰਕੇ, ਕਿੰਨਾ ਕੁਛ ਕਰਕੇ ਤੇ ਉਹਨੂੰ ਫਿਰ ਪਾਈਪਾਂ ਦੇ ਵਿੱਚ ਪਾ ਕੇ ਤੇ ਸਾਰੇ ਸ਼ਹਿਰ ਦੇ ਵਿੱਚ ਭੇਜਿਆ ਜਾਂਦਾ। ਹੁਣ ਉਹ ਜਿਹੜਾ ਸਿਸਟਮ ਆ, ਪਾਣੀ ਤੇ ਬਹੁਤ ਆ ਦਰਿਆ ਦੇ ਵਿੱਚ, ਪਰ ਉਹ ਪਹੁੰਚਣਾ ਕਿੱਦਾਂ ਆ ਲੋਕਾਂ ਤੱਕ, ਜਿਹੜਾ ਪਹੁੰਚਾਉਣ ਵਾਲੇ ਸਿਸਟਮ ਦੇ ਵਿੱਚ ਕਿਤੇ ਗੜਬੜ ਹੋ ਗਈ ਹੈ, ਉਹਨੂੰ ਠੀਕ ਹੋਣ ਲਈ ਟਾਈਮ ਲੱਗਣਾ। ਕਿੰਨਾ ਟਾਈਮ ਲੱਗਣਾ ਇਹਦੇ ਬਾਰੇ ਉਹ ਕਹਿੰਦੇ ਪਤਾ ਕੋਈ ਨਹੀਂ। ਸੋ ਇਸ ਕਰਕੇ ਇੱਕੋ ਹੀ ਹੱਲ ਆ ਲੋਕਾਂ ਦੇ ਕੋਲ ਕਿ ਜਿੰਨਾ ਬਚਾਅ ਰੱਖ ਸਕਦੇ, ਜਿੰਨਾ ਪਾਣੀ ਘੱਟ ਵਰਤ ਸਕਦੇ ਓਨਾ ਘੱਟ ਵਰਤੋ, ਨਹੀਂ ਤਾਂ ਸਮੱਸਿਆ ਵੱਡੀ ਆ ਸਕਦੀ ਹੈ। ਦੋਸਤਾਂ ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।